ਜ਼ਿਲ੍ਹਾ ਤਰਨਤਾਰਨ ਦੇ ਇਲਾਕੇ ਖੇਮਕਰਨ ਦੇ ਸਰਹੱਦੀ ਖੇਤਰ ਦੇ ਇੱਕ ਖੇਤ ਵਿੱਚੋਂ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਇੱਕ ਡਰੋਨ ਬਰਾਮਦ ਕੀਤਾ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਡੀਐਸਪੀ ਪ੍ਰੀਤਿੰਦਰ ਸਿੰਘ ਨੇ ਦੱਸਿਆ ਕਿ ਨਸ਼ਿਆਂ ਅਤੇ ਨਸ਼ਾ ਤਸਕਰਾ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਇੱਕ ਸੂਚਨਾ ਦੇ ਆਧਾਰ ਤੇ ਪੰਜਾਬ ਪੁਲਿਸ ਅਤੇ ਬੀਐਸਐਫ ਨੇ ਇੱਕ ਸਾਂਝੇ ਸਰਚ ਆਪਰੇਸ਼ਨ ਦੌਰਾਨ ਖੇਮਕਰਨ ਦੇ ਸਰਹੱਦੀ ਖੇਤਰ ਦੇ ਖੇਤਾਂ ਵਿੱਚੋਂ ਇੱਕ ਚਾਈਨਾ ਮੇਡ ਡਰੋਨ ਡੀਜੀ ਮੈਟ੍ਰਿਕਸ ਬਰਾਮਦ ਕੀਤਾ ਹੈ। ਉਨਾ ਕਿਹਾ ਕਿ ਇਸ ਡਰੋਨ ਦੇ ਰਾਹੀਂ ਲਿਆਂਦੇ ਗਏ ਨਸ਼ੀਲੇ ਪਦਾਰਥ ਦੀ ਸਰਚ ਲਈ ਵੀ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਬੀਐਸਐਫ ਤੇ ਪੰਜਾਬ ਪੁਲਿਸ ਦੀ ਜਿਹੜੀ ਸਾਂਝੀ ਬਾਲਤਾ ਨੂੰ ਅੱਜ ਇੱਕ ਫੇਰ ਨਤੀਜਾ ਮਿਲਿਆ। ਇੱਕ ਜਿਹੜਾ ਪਾਕਿਸਤਾਨ ਵੱਲੋਂ ਭੇਜਿਆ ਗਿਆ ਜਿਹੜਾ ਡੀਜੀਏੀ ਮੈਟ੍ਰਿਕਸ ਡਰੋਨ ਛੋਟਾ ਉਹ ਬਰਾਮਦ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਨੇ ਰੋਕੇ ਜਿੱਥੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਉਥੇ ਲਗਾਤਾਰ ਜਿਹੜੀ ਆ ਬਾਰਡਰ ਦੇ ਉੱਤੇ ਸਤਾਰਕਾ ਜਿੱਥੇ ਬੀਐਸਐਫ ਨਾ ਕਹਿੰਦਾ ਉਹਨਾਂ ਜਿੱਦਾਂ ਫਰਸਟ ਫੈਂਸ ਲਾਈਨ ਤੇ ਪੂਰੀ ਤਰ੍ਹਾਂ ਸਤਾਰਕ ਤੇ ਚੱਕਨੀ ਆ ਉਥੇ ਸੈਕੰਡ ਫੈਂਸ ਲਾਈਨ ਤੇ ਪੰਜਾਬ ਪੁਲਿਸ ਵੀ ਪੂਰੀ ਆਪਣੀ ਡਿਊਟੀ ਮਸਤੀ ਨਾਲ ਨਿਭਾ ਰਹੀ ਹੈ ਸੋ ਅੱਜ ਵੀ ਇੱਕ ਜਿਹੜੀ ਆ ਸਫਲਤਾ ਹਸਲ ਹੋਈ ਜਿਹੜੇ ਸੁਖਦੇਵ ਸਿੰਘ ਆ ਕਲਸ ਪਿੰਡ ਦੇ ਰਹਿਣ ਵਾਲੇ ਉਹ ਜਦੋਂ ਆਪਣਾ ਫਸਲ ਦੀ ਕਟਾਈ ਕਰ ਰਹੀ ਸੀ ਉਹਨਾਂ ਨੂੰ ਕੋਈ ਅवैध ਚੀਜ਼ ਮਿਲੀ ਜਿੱਦਾਂ ਉਨੇ ਇਨਫਾਰਮੇਸ਼ਨ ਜਿਹੜੀ ਦਿੱਤੀ ਇਸ ਦੌਰਾਨ ਜਿਹੜੀ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਕੀਤਾ ਜਿਹੜੀ ਇਸ ਵਿੱਚ ਡਰੋਨ ਰਿਕਵਰ ਹੋ ਗਿਆ ਤੇ ਇਹਦੇ ਨਾਲ ਆਈ ਹੋਈ ਜਿਹੜੀ ਕਨਸਾਈਨਮੈਂਟ ਉਹਦੀ ਰਿਕਵਰੀ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਜੇ ਪਾਕਿਸਤਾਨ ਬਾਰਡਰ ਦੀ ਗੱਲ ਕਰੀਏ ਤੇ ਇਸ ਲੋਕੇਸ਼ਨ ਤੋਂ ਪਾਕਿਸਤਾਨ ਬਾਰਡਰ ਕਰੀਬ 300 400 ਮੀਟਰ ਦੀ ਦੂਰੀ ਤੇ ਹੈ ਲਗਾਤਾਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਪਰ ਲਗਾਤਾਰ ਅਸੀਂ ਜਿਹੜਾ ਆਪਣੀ ਸਾਂਝੀ ਬਾਲਤਾ ਤੇ ਸਤਰਕਤਾ ਦਾ ਨਤੀਜਾ ਅਸੀਂ ਦਿੰਦੇ ਆ ਰਹੇ ਹਾਂ ਜਿੱਥੇ ਡਰੋਨ ਤੇ ਹੈਰੋਂ ਦੀ ਰਿਕਵਰੀ ਹੁੰਦੀ ਹੈ ਉਥੇ ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਕਾਫੀ ਵਿਅਕਤੀ ਨੇ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰ ਚੁੱਕੇ ਹਾਂ ਤੋਂ ਇਸ ਕੈਟਾਗਰੀ ਕਰਕੇ ਜਿਹੜੀ ਡਰੋਨ ਐਕਟੀਵਿਟੀ ਆ ਬਾਰਡਰ ਤੇ ਕਾਫੀ ਜ਼ਿਆਦਾ ਘਟ ਹੋਈ ਹੈ ਦੂਜਾ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਜਿਹੜੇ ਇਕੁਪਮੈਂਟ ਆ ਬਾਰਡਰ ਤੇ ਉਹ ਸਰਕਾਰ ਵੱਲੋਂ ਪੂਰੀ ਤਰ੍ਹਾਂ ਲਗਾਏ ਗਏ ਨੇ ਤੇ ਹਰ ਵੇਲੇ ਜਿਹੜੀ ਡਰੋਨ ਐਕਟੀਵਿਟੀ ਪਾਕਿਸਤਾਨ ਵੱਲੋਂ ਹੁੰਦੀ ਹੈ ਉਹਨੂੰ ਜਾਮ ਕਰਕੇ ਤੇ ਅਸੀਂ ਸੁੱਟ ਦਿੰਦੇ ਆ ਉਹਨਾਂ ਦੀਆਂ ਗੈਰ ਕਾਨੂੰਨੀ ਗੈਰ ਰਾਦਾ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ